YouTube family ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੋ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਤੁਹਾਨੂੰ ਸਭ ਨੂੰ ਮਿਲਣ ਵਾਸਤੇ ਹਾਜ਼ਰ ਹੋ ਗਏ ਆ। ਵੈਸੇ ਤਾਂ ਆਪਣੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਆਪਾਂ ਇੱਕ ਡੇਲੀ ਵਲੌਗ ਲੈ ਕੇ ਆਈਏ, ਆਪਦੀ ਮਿਹਨਤ ਕਰਦੇ ਰਹੀਏ ਤੇ ਤੁਸੀਂ ਸਪੋਰਟ ਕਰਦੇ ਰਹੋ ਜੀ, ਕਮੈਂਟ ਕਰਦੇ ਰਹੋ, ਸ਼ੇਅਰ ਕਰਦੇ ਰਹੋ, ਲਾਈਕ ਕਰਦੇ ਰਹੋ ਜੀ। ਤੇ ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ ਜੀ। ਤੇ ਲਓ ਜੀ, ਟਾਈਮ ਹੋ ਗਿਆ ਇੱਥੇ ਸਵਾ ਪੰਜ ਵਜੇ ਦਾ, ਦਿਨ ਹੋ ਗਿਆ ਜੀ ਸ਼ਨੀਵਾਰ ਦਾ। ਡੇਲੀ ਵਲੋਗ ਆਪਣਾ ਆਉਂਦਾ ਹੀ ਹੁੰਦਾ ਹੈ ਤੇ ਤੁਹਾਡਾ ਬਹੁਤ ਬਹੁਤ thank you ਜੋ ਆਪਾਂ ਨੂੰ ਸਪੋਰਟ ਕਰ ਰਹੇ ਹੈ ਜੀ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ। ਆਪਾਂ ਜਿਵੇਂ ਜਿਵੇਂ ਟਾਈਮ ਲੱਗਦਾ ਸਭ ਦੇ ਕੁਐਸਚਨਸ ਦਾ ਆਨਸਰਸ ਵੀ ਦਿੰਦੇ ਰਹਿੰਦੇ ਆ ਤੇ ਸਭ ਨੂੰ ਰਿਪਲਾਈ ਵੀ ਕਰਦੇ ਰਹਿੰਦੇ ਆ ਜੀ। ਲਓ ਜੀ, ਅੱਜ ਇੱਥੇ ਸਵਾ ਪੰਜ ਵਜੇ ਮੈਂ ਸ਼ੁਰੂ ਕਰਤੀ ਸੀ ਸਫਾਈ ਕਰਨੀ ਤੇ ਅੱਜ ਮੈਂ ਬੜੇ ਮਨ ਨਾਲ ਸਫਾਈ ਕਰਨ ਲੱਗੀ ਹੋਈ ਸੀਗੀ ਵੀ ਸਵੇਰੇ ਸਵੇਰੇ ਸਾਰੀ ਸਫਾਈ ਦਾ ਕੰਮ ਨਿਬੇੜਦਾ। ਤੇ ਅੱਜ ਥੋੜ੍ਹੀ ਘਰ ਛੱਡ ਕੇ ਹੀ ਇੱਕ ਘਰ ਦੇ ਅਖੰਡ ਪਾਠ ਹੈ ਤੇ ਉੱਥੇ ਪਾਠ ਚੱਲ ਰਿਹਾ ਤੇ ਬਹੁਤ ਵਧੀਆ ਲੱਗ ਰਿਹਾ ਸੀਗਾ। ਸਵੇਰੇ ਸਵੇਰੇ ਐਨਰਜੀ ਵੀ ਸੀਗੀ ਤੇ ਪਾਠ ਸੁਣਦੇ ਹੋਏ ਮੈਂ ਇੱਥੇ ਸਾਰੇ ਰਸੋਈ, ਸਟੋਰ, ਚੌਂਕੇ ਦੇ ਵਿੱਚ ਪੋਚਾ ਲਾ ਲਿਆ। ਬਸ ਇੱਥੇ ਥੋੜ੍ਹੀ ਜਿਹੀ ਜਗ੍ਹਾ ਰਹਿ ਗਈ ਸੀਗੀ, ਕਿਉਂਕਿ ਸਵੇਰੇ ਸਵੇਰੇ ਇੱਕ ਤਾਂ ਮਨ ਵੀ ਵਧੀਆ ਫਰੈਸ਼ ਹੁੰਦਾ ਆ, ਇੱਕ ਆਪਣੇ ਸਰੀਰ 'ਚ ਵੀ ਪੂਰੀ ਸਫੁਰਤੀ ਹੁੰਦੀ ਹੈ, ਇਸ ਕਰਕੇ ਜਿਹੜਾ ਕੰਮ ਹੈ ਵਧੀਆ ਹੋ ਜਾਂਦਾ ਹੈ। ਤੇ ਬਾਕੀ ਦੂਸਰਾ ਇਹ ਹੈ, ਹੁਣ ਮੌਸਮ ਥੋੜ੍ਹਾ ਚੇਂਜ ਹੋ ਗਿਆ, ਗਰਮੀ ਵੀ ਘੱਟ ਗਈ ਹੈ ਤੇ ਇਸ ਤਰ੍ਹਾਂ ਹੁਣ ਸਫਾਈ ਦਾ ਕੰਮ ਕਰਨਾ ਵਧੀਆ ਲੱਗਦਾ ਹੈ, ਛੇਤੀ ਛੇਤੀ ਨਿਬੇੜਨਾ ਵੀ ਜੀ। ਤੇ ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਆਪਣੇ ਹਰ ਆਉਣ ਵਾਲੇ ਵਲੋਗ ਨੂੰ ਤੁਸੀਂ ਐਵੇਂ ਸਪੋਰਟ ਕਰੋਗੇ। ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਪਿਆਰੇ ਪਿਆਰੇ ਕਮੈਂਟ ਕਰਦੇ ਹੋ। Thank you ਤੁਹਾਡਾ ਸਭ ਦਾ ਬਹੁਤ ਬਹੁਤ ਜੀ। ਤੇ ਲੋ ਜੀ, ਬਸ ਇੱਥੇ ਥੋੜ੍ਹੀ ਜਿਹੀ ਜਗ੍ਹਾ ਰਹਿ ਗਈ ਸੀਗੀ ਪੋਚਾ ਲਾਉਣ ਵਾਲੀ, ਬਸ ਉਸ ਤੋਂ ਬਾਅਦ ਆਪਣਾ ਕੰਮ ਜਿਹੜਾ ਸਫਾਈ ਦਾ ਨਿਬੜ ਗਿਆ।
ਲਓ ਜੀ, ਹੁਣ ਮੈਂ ਆਈ ਹੋਈ ਸੀਗੀ ਗਾਰਡਨ ਦੇ ਵਿੱਚ ਤੇ ਸਾਰਿਆਂ ਦਾ ਇਸ ਵਲੌਗ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਸਵੇਰ ਦਾ ਟਾਈਮ ਹੈ, ਇੱਧਰ ਵਧੀਆ ਹਵਾ ਚੱਲ ਰਹੀ ਹੈ ਤੇ ਪਾਠ ਦੇਖੋ ਜੀ ਕਿੰਨਾ ਸੋਹਣਾ ਹੋ ਰਿਹਾ, ਮਨ ਨੂੰ ਬੜਾ ਸਕੂਨ ਜਿਹਾ ਮਿਲ ਰਿਹਾ। ਪਾਠ ਚੱਲ ਰਿਹਾ ਆ, ਠੰਡੀ ਠੰਡੀ ਹਵਾ ਚੱਲ ਰਹੀ ਆ, ਹਰੇ ਹਰੇ ਪੇੜ ਪੌਦੇ ਆ ਇੱਧਰ ਤੇ ਵਧੀਆ ਲੱਗ ਰਿਹਾ ਜੀ ਸਵੇਰੇ ਸਵੇਰੇ। ਤੇ ਹੁਣ ਆਪਾਂ ਸਬਜ਼ੀ ਦੇਖਦੇ ਆ, ਪਾਥੀਆਂ ਪਾਉਂਦੇ ਆ, ਫੇਰ ਚੱਲਾਂਗੇ ਘਰੇ ਜੀ। ਬੈਠੇ ਆ ਉੱਧਰ ਤੇ ਇੱਥੋਂ ਲੈ ਕੇ ਜਾਣੀਆਂ ਪਾਥੀਆਂ। ਵਧੀਆ ਹਵਾ ਚੱਲ ਰਹੀ ਹੈ, ਠੰਡੀ ਠੰਡੀ ਮਿੱਟੀ ਦੀ ਆ ਰਹੀ ਹੈ ਖੁਸ਼ਬੂ। ਇੱਥੋਂ ਤੋੜ ਲੈਂਦੇ ਆ ਸਬਜ਼ੀ, ਤੋਰੀਆਂ ਲੱਗੀਆਂ ਹੋਈਆਂ। ਥੋੜਾ ਨਾ ਹੁਣ ਹੋਰ ਤਰ੍ਹਾਂ ਦੀਆਂ ਹੋ ਗਈਆਂ, ਸੁੱਕਣ ਜੇ ਲੱਗ ਗਈਆਂ। ਹੁਣ ਅੱਗੇ ਜਾ ਕੇ ਅੱਗੇ ਤਾਂ ਵੜਨ ਨੂੰ ਜੀ ਨਹੀਂ ਕਰਦਾ, ਇੰਨਾ ਘਾਹ ਜਿਹਾ ਹੋਇਆ ਪਿਆ, ਘਾਹ ਲੱਗੀ ਪਈ ਹੈ।
ਉਸ ਵੇਲਾਂ ਵੀ ਲੱਗੀਆਂ ਹੋਈਆਂ, ਥੋੜ੍ਹੀ ਲੱਗਦਾ ਪੱਕ ਗਈ ਹੈ। ਚਲੋ ਤੋੜ ਲੈਂਦੇ ਜੇ ਕੱਚੀ ਨਿਕਲ ਗਈ ਵਿੱਚੋਂ। ਇੱਕ ਉਧਰ ਲੱਗੀ ਹੋਈ ਹੈ, ਦੋ ਦੋ ਤਿੰਨ ਲੱਗੀਆਂ ਹੋਈਆਂ। ਦੇਖੋ, ਬੱਤਖਾਂ ਦੀ ਆਵਾਜ਼ ਆ ਰਹੀ ਹੈ, ਚਕੋਰਾਂ ਦੀ ਤਾਂ ਆ ਨਹੀਂ ਰਹੀ ਆਵਾਜ਼। ਚਲੋ ਹੁਣ ਮੈਂ ਉੱਪਰ ਦੀ ਹੋ ਕੇ ਫੇਰ ਤੋੜਦੀ ਹਾਂ ਉੱਧਰੋਂ। ਟੂਟੀ ਵੀ ਖੜਕਦੀ ਹੈ, ਆਊਗੀ। ਲੋ ਜੀ, ਇੱਧਰ ਬੀਜਾ ਬਿਜਾਈ ਹੋ ਰਹੀ ਹੈ ਦੁਬਾਰਾ। ਮੇਥੇ ਮੇਥੇ ਦੇ ਬੀ ਬੀਜੇ ਰਾ ਬੀਜੇ ਸੀਗੇ, ਪਰ ਗਰਮੀ ਕਰਕੇ ਹੋਏ ਨਹੀਂ। ਪਹਿਲਾਂ ਬੀਜਤੇ ਸੀ ਥੋੜ੍ਹੇ ਜਿਹੇ। ਆ ਨਹੀਂ ਗਿਆ ਪਾਣੀ? ਕਿਵੇਂ ਲੱਗਦਾ ਆ ਗਈ ਟੂਟੀ, ਆ ਗਈ, ਆ ਗਈ ਪਾਣੀ। ਖੇਲ ਚਲਾਈ ਹੈ, ਵੱਟਾਂ ਤੇ ਲਾਤੇ ਐਤਕੀ। ਅੱਛਾ, ਮੂਲੀਆਂ ਇੱਥੇ ਹਜੇ ਉਸ ਕਿਆਰੀ 'ਚ ਬੀਜੇ, ਪਹਿਲਾਂ ਬੀਜੇ ਸੀਗੇ ਪਰ ਧੁੱਪ ਸੀਗੀ ਉਦੋਂ, ਜ਼ਿਆਦਾ ਗਰਮੀ ਸੀਗੀ। ਹੁਣ ਚਲੋ ਪਾਣੀ ਵੀ ਆਉਂਦਾ, ਪਾ ਦਿਆ ਕਰਾਂਗੇ। ਲਓ ਜੀ, ਟਾਈਮ ਹੋ ਗਿਆ ਅੱਠ ਵਜੇ ਦਾ ਤੇ ਹੁਣ ਆਪਾਂ ਕਰਦੇ ਹਾਂ ਲੰਚ ਦੀ ਤਿਆਰੀ। ਤੇ ਇੱਧਰ ਆਪਾਂ ਆਲੂ ਛਿੱਲਣ ਲੱਗੇ ਹਾਂ। ਇਹ ਆਲੂ ਰਾਤ ਉਬਾਲੇ ਸੀਗੇ ਸਬਜ਼ੀ ਬਣਾਉਣ ਵਾਸਤੇ, ਤੇ ਫਿਰ ਆਲੂ ਉਬਲਣੇ ਤੇ ਮੈਂ ਧਰਤੇ, ਤੇ ਉਧਰੋਂ ਲਿਆਂਦੀ ਖੇਤੋਂ ਖੱਖੜੀ, ਤੇ ਫਿਰ ਖੱਖੜੀ ਦੀ ਸਬਜ਼ੀ ਬਣਾ ਲਈ। ਫਿਰ ਮੈਂ ਐਵੇਂ ਕੱਢ ਕੇ ਫਰਿੱਜ ਦੇ ਵਿੱਚ ਰੱਖਤੇ ਸੀ, ਹੁਣ ਸਵੇਰੇ ਕੱਢ ਕੇ ਮੈਂ ਬਾਹਰ ਰੱਖਤੇ। ਮੈਂ ਕਿਹਾ ਫਿਰ ਛਿਲਕਾ ਜਿਹੜਾ ਹੈ ਸੌਖਾ ਉਤਰ ਜੂਗਾ, ਨਹੀਂ ਤਾਂ ਠੰਡੇ ਜ਼ਿਆਦਾ ਹੋ ਗਏ ਤੇ ਉਤਰਨਾ ਨਹੀਂ ਆ। ਤੇ ਇਹ ਆਲੂ ਵਾਲੇ ਪਰੌਂਠੇ ਅੱਜ ਬਣਾਉਣੇ ਆ। ਤੇ ਚਲੋ ਜੀ, ਬਣੇ ਰਹੋ ਵਲੌਗ ਦੇ ਵਿੱਚ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵਲੌਗ ਪੂਰਾ ਦੇਖਣਾ, ਦੇਖਣ ਤੋਂ ਬਾਅਦ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਜੀ। ਲੋ ਜੀ, ਟਾਈਮ ਹੋ ਗਿਆ ਗਿਆਰਾਂ ਵਜੇ ਦਾ। ਰੋਟੀ ਪਾਣੀ ਦਾ ਕੰਮ ਖਤਮ ਕਰਕੇ ਤੇ ਹੁਣ ਇੱਧਰ ਲੱਗੇ ਸੀਗੇ ਸੋਫੇ ਵਾਲਾ ਕਮਰਾ ਜਿਹੜਾ ਵਿਹਲਾ ਕੀਤਾ। ਮੈਂ ਕਿਹਾ ਚਲੋ ਦੀਵਾਲੀ ਦੀ ਕੋਈ ਸਫਾਈ ਤਾਂ ਸ਼ੁਰੂ ਕਰੀਏ, ਤੇ ਇਹ ਵਿਹਲਾ ਸਾਰਾ ਕਰ ਲਿਆ, ਸੋਫੇ ਵਗੈਰਾ ਚੱਕ ਲਿਆ, ਦੀਵਾਨ ਨਹੀਂ ਵਿਹਲਾ ਕੀਤਾ ਗਾ, ਦੀਵਾਨ ਇੱਥੇ ਪਿਆ ਆ। ਇਹਨੂੰ ਫਿਰ ਕਦੇ ਇਹਦੇ ਜਿਹੜੇ ਵਿੱਚ ਪਏ ਆ ਕੱਪੜੇ ਵਗੈਰਾ, ਜਿਹੜੇ ਰਜਾਈਆਂ ਵਗੈਰਾ ਕੱਢ ਕੇ ਬਾਹਰ ਧੁੱਪ ਲਵਾ ਲਾਂਗੇ। ਤੇ ਹੁਣ ਮੈਂ ਇੱਥੇ ਧੋਨੀ ਆ ਇਹ ਕਮਰਾ। ਮੇਖਾਂ ਲੱਭ ਗਈਆਂ, ਉੱਧਰ ਰੱਖੇ ਆਈ ਸੀ ਬੈਠਕ ਦੀ ਅਲਮਾਰੀ 'ਚ ਇਹਦੀਆਂ ਮੇਖਾਂ। ਇਹ ਲਵਾ ਤਾਂ ਲਈਦੇ ਪਰ ਇਹ ਥੋੜ੍ਹੇ ਟਾਈਮ ਬਾਅਦ ਖਰਾਬ ਹੋਣੇ ਸ਼ੁਰੂ ਹੋ ਜਾਂਦੇ, ਜਾਲੀ ਦੇ ਉੱਤੇ ਵੀ ਲੱਗੇ ਹੁੰਦੇ। ਸਹੀ ਕਰ ਰਹੇ। ਇੱਧਰੋਂ ਬਾਹਰੋਂ ਇਹ ਖਿੜਕੀ ਧੋ ਦਿੰਨੀ ਆ। ਇੱਧਰ ਸੋਫਿਆਂ ਦਾ ਖਲਾਰਾ ਵਗੈਰਾ ਪਾ ਲਿਆ ਸਾਰਾ ਸਮਾਨ।
ਅੱਜ ਇਹਦੀਆਂ ਪੱਤੀਆਂ ਵੀ ਚੰਗੀ ਤਰ੍ਹਾਂ ਧੋ ਦਿੰਨੀ, ਵਿਚਾਰੇ ਤੇ ਰੇਤਾ ਜਿਹਾ ਪਿਆ ਹੋਇਆ। ਹਰੀਆਂ ਹਰੀਆਂ ਨਿਕਲ ਆਉਣਗੀਆਂ ਧੋਣ ਤੋਂ ਬਾਅਦ। ਜਾਮਣਾਂ ਦਾ ਇਹ ਵੀ ਧੋ ਕੇ ਸੋਹਣੇ ਨਿਕਲ ਜਾਂਦੇ ਆ। ਦੇਖੋ ਤਿਤਲੀ, ਪੀਲੀ ਪੀਲੀ ਤਿਤਲੀ ਉੱਡ ਰਹੀ ਹੈ, ਕਿੱਧਰ ਜਾ ਰਹੀ ਹੈ? ਸੈਟੀਆਂ ਦੇ ਸਾਰੇ ਕਵਰ ਵਗੈਰਾ ਲਾਹ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਝਾੜਨਾ, ਪੂੰਝਣਾ, ਥੋੜ੍ਹਾ ਟਾਈਮ ਇਹਨਾਂ ਨੂੰ ਧੁੱਪ ਲਵਾਉਂਗੀ। ਉੱਧਰੋਂ ਮੇਜ਼ ਪੋਸ਼ ਹੈ, ਉਹਨੂੰ ਵੀ ਧੋਣਾ, ਉਹਨੂੰ ਵੀ ਚੰਗੀ ਤਰ੍ਹਾਂ ਪੂੰਝ ਕੇ ਗੱਦੀਆਂ ਦੇ ਕਵਰ ਵਗੈਰਾ ਧੋਣ ਵਾਸਤੇ ਲਾਹ ਦੇਣੇ ਆ, ਹੋਰ ਚੇਂਜ ਕਰ ਦਾਂਗੇ। ਅਤੇ ਦੇਖੋ ਇੰਨਾ ਆਹ ਕੰਧਾਂ, ਕੰਧ ਦਾ ਰੰਗ ਜਿਹੜਾ ਉਤਰ ਜਾਂਦਾ, ਇਹ ਹੁੰਦਾ ਰੰਗ ਕਰਾਉਣ ਦਾ ਨੁਕਸਾਨ। ਇੰਨਾ ਰੰਗ ਉਤਰ ਗਿਆ, ਨਾਲ ਰੇਤਾ ਤਾਂ ਘੱਟ ਨਿਕਲਿਆ, ਰੰਗ ਜਿਹਾ ਬਾਹਲਾ ਉਤਰ ਗਿਆ। ਛੋਟੇ ਚੱਕੋ ਹੁਣ ਜੀ। ਸਾਫ਼ ਕਰਤਾ ਕਮਰਾ, ਹੁਣ ਸੈਟੀਆਂ ਵਗੈਰਾ ਰੱਖਤੀਆਂ, ਹੁਣ ਇਹਨਾਂ ਤੇ ਕਵਰ ਵਗੈਰਾ ਵਿਛਾਉਂਦੇ ਆ ਝਾੜ ਕੇ। ਰੰਗ ਵਗੈਰਾ ਵਾਹਵਾ ਲਾਇਆ ਅੱਜ ਝਾੜ ਕੇ। ਤੇ ਦੇਖੋ ਖਿੜਕੀਆਂ ਥਾਣੀ ਪਲਾਂਟ ਕਿੰਨੇ ਸੋਹਣੇ ਲੱਗ ਰਹੇ ਆ। ਮੇਜ਼ ਪੂੰਝਣ ਵਾਲਾ ਨਾ ਸੁਕਾਉਣ ਵਾਲਾ ਰਹਿ ਗਿਆ ਸੀਗਾ, ਗਿੱਲਾ ਹੋ ਗਿਆ ਥੋੜ੍ਹਾ ਜਿਹਾ। ਲਓ ਜੀ, ਇਹ ਵਾਲੇ ਕਵਰ ਆਪਾਂ ਕੱਢ ਲਏ ਆ ਸੋਫਿਆਂ ਤੇ ਵਿਛਾਉਣ ਵਾਸਤੇ, ਤੇ ਇਹ ਵਾਲੀਆਂ ਗੱਦੀਆਂ ਅੱਜ ਕੱਢੀਆਂ। ਇਹ ਕਰੋਸ਼ੀ ਦੀਆਂ ਬਣਾਈਆਂ ਹੋਈਆਂ। ਦੇਖੋ ਇਹ ਮੈਂ ਡਿਜ਼ਾਈਨ ਬਣਾਇਆ ਸੀ ਕਰੋਸ਼ੀਏ ਨਾਲ, ਇਸ ਤਰ੍ਹਾਂ ਦੀ ਡਿਜ਼ਾਈਨ ਬਣਾਇਆ ਹੋਇਆ ਕਰੋਸ਼ੀਏ ਦੀਆਂ। ਪੰਜ ਗੱਦੀਆਂ ਜਿਹੜੀਆਂ ਬਣਾ ਰੱਖੀਆਂ ਆ। ਹੁਣ ਮੈਂ ਇਹ ਚੜਾਉਣੀ ਆ ਇਹਨਾਂ ਤੇ ਕਵਰ ਗੱਦੀਆਂ ਤੇ। ਇਹ ਦੇਖੋ ਵਿੱਚੋਂ ਬਲੂ, ਸੌਰੀ ਮੈਰੂਨ ਰੰਗ ਦੀਆਂ, ਉੱਤੇ ਚਿੱਟੇ ਰੰਗ ਦੀਆਂ, ਬਹੁਤ ਸੋਹਣਾ ਲੱਗਦਾ ਡਿਜ਼ਾਈਨ ਵਿੱਚੋਂ। ਲਓ ਜੀ, ਇਹ ਕਵਰ ਵਗੈਰਾ ਵਿਛਾ ਤੇ ਗੱਦੀਆਂ ਵੀ ਇੱਧਰ ਲਾਤੀਆਂ, ਇਹ ਕੰਮ ਆਪਣਾ ਹੋ ਗਿਆ ਖਤਮ ਹੁਣ। ਲਓ ਜੀ, ਹੁਣ ਮੈਂ ਲੱਗੀ ਸੀਗੀ ਥਰੈਡਿੰਗ ਕਰਨ ਵਾਸਤੇ, ਕਿਉਂਕਿ ਕੱਲ੍ਹ ਨੂੰ ਆਪਾਂ ਜਾਣਾ ਕਿਸੇ ਪ੍ਰੋਗਰਾਮ ਤੇ, ਤੇ ਉਸ ਵਾਸਤੇ ਮੈਂ ਕੋਈ ਸਪੈਸ਼ਲ ਤਾਂ ਥਰੈਡਿੰਗ ਵਾਲਾ ਥਰੈਡ ਜਿਹੜਾ ਹੁੰਦਾ ਉਹ ਨਹੀਂ ਲੈ ਰੱਖਿਆ, ਇਹ ਵਾਲਾ ਇਸ ਤਰ੍ਹਾਂ ਹੀ ਲੈ ਲੈਂਦੀ ਹੁੰਦੀ ਹਾਂ। ਤੇ ਇਸ ਨੂੰ ਆਪਾਂ ਇਸ ਤਰ੍ਹਾਂ ਕਰ ਲਈਦਾ, ਯਾਨੀ ਕਿ ਇੰਨਾ ਕੁ ਲੰਬਾ ਜਿਹੜਾ ਆ ਕਰ ਲੈਣਾ। ਇਸ 'ਤੇ ਦੇ ਲੈਣੀ ਆ ਗੰਢ। ਉਸ ਤੋਂ ਬਾਅਦ ਇਸ ਤਰ੍ਹਾਂ ਵਟੇ ਦੇ ਲੈਣੇ ਆ। ਤੇ ਮੈਂ ਇਹ ਸੈਲਫ ਕੋਰਸ ਜਿਵੇਂ ਸਿੱਖੀ ਹੋਈ ਆ, ਹੈ ਨਾ, ਤੇ ਇੰਨਾ ਵਧੀਆ ਵੀ ਸਪੈਸ਼ਲ ਜਾਣਾ ਨਹੀਂ ਪੈਂਦਾ ਥਰੈਡਿੰਗ ਵਗੈਰਾ ਕਰਾਉਣ ਵਾਸਤੇ, ਅਪਰ ਲਿਪਸ ਜਿਵੇਂ ਕਰਾਉਣੇ ਆ, ਤੇ ਇਸ ਤਰ੍ਹਾਂ ਕਰਕੇ ਫਿਰ ਇਸ ਤਰ੍ਹਾਂ ਚਲਾ ਲਈਦਾ। ਉਹ ਇਸ ਤਰ੍ਹਾਂ ਮੈਂ ਘਰੇ ਕਰ ਲੈਂਦੀ ਹੁੰਦੀ ਹਾਂ। ਫੋਰਹੈਡ ਕਰਨਾ, ਅਪਰ ਲਿਪਸ ਕਰਨਾ, ਥਰੈਡਿੰਗ ਕਰਨੀ ਆ, ਇਹ ਸਾਰਾ ਮੈਂ ਕਰ ਲੈਂਦੀ ਹਾਂ ਇਸ ਤਰ੍ਹਾਂ ਹੀ।
ਲਓ ਜੀ, ਇਸ ਤਰ੍ਹਾਂ ਬਸ ਇਸ ਨੂੰ ਘੁਮਾਈ ਜਾਣਾ ਆ। ਇਸ ਨੂੰ ਫੜ ਰੱਖਿਆ ਆ, ਇਧਰੋਂ ਜਿਹੜਾ ਆਹ ਆ ਇਹਨੂੰ ਇੱਦਾਂ ਘੁਮਾਉਣਾ। ਮੇਰੇ ਕੋਲ ਦਸ ਪੰਦਰਾਂ ਕੁ ਮਿੰਟ ਹੈਗੇ ਆ, ਫਿਰ ਆ ਜਾਣੇ ਆ ਬੱਚੇ। ਮੈਂ ਕਿਹਾ ਚਲੋ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਹੋ ਜੂਗੀ। ਇਸ ਤਰ੍ਹਾਂ ਮੈਂ ਬਸ ਇਹ ਥਰੈਡਿੰਗ ਵਗੈਰਾ ਘਰੇ ਕਰ ਲੈਂਦੀ, ਬਹੁਤ ਘੱਟ, ਜਦੋਂ ਕੋਈ ਮੈਰਿਜ ਫੰਕਸ਼ਨ ਹੋਵੇ, ਜਦੋਂ ਟਾਈਮ ਹੋਵੇ ਉਦੋਂ ਹੀ ਜਾਈਦਾ ਆਪਾਂ ਪਾਰਲਰ 'ਤੇ, ਨਹੀਂ ਤਾਂ ਜਾਈਦਾ ਨਹੀਂ ਗਾ। ਅਤੇ ਬਸ ਇਸ ਤਰ੍ਹਾਂ ਇਹ ਰੱਖ ਕੇ ਜਿੱਦਾਂ ਫੋਰ ਹੈਡ ਹੈ ਆਪਾਂ, ਅਤੇ ਇਸ ਨੂੰ ਇਸ ਨੂੰ ਆਪਾਂ ਘੁਮਾਉਣਾ ਆ। ਇਸ ਤਰ੍ਹਾਂ ਇਹ ਵਾਲ ਜਿਹੜੇ ਆ ਧਾਗੇ ਦੇ ਵਿੱਚ ਆ ਜਾਂਦੇ ਆ। ਇਸ ਤਰ੍ਹਾਂ ਆਪਾਂ ਕਰ ਸਕਦੇ ਹਾਂ। ਜੇ ਆਪਾਂ ਪ੍ਰੈਕਟਿਸ ਕਰੀਏ ਤਾਂ ਇਹਨੂੰ ਆਪਾਂ ਘਰੇ ਵੀ ਕਰ ਸਕਦੇ ਹਾਂ, ਵੀ ਪ੍ਰੈਕਟਿਸ ਸਿਰ 'ਤੇ ਹੁੰਦਾ ਹੈ ਜੀ। ਚਲੋ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਇੱਥੇ ਕਰ ਰਹੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।